ਸਰ, ਜਿਹਦੇ ਪੱਲੇ ਕੁਝ ਨਹੀਂ, ਆਰੋਪ ਹੀ ਲਗਾਏਗਾ।
ਪਰ ਕੁਲਾਰ ਜੀ ਦੀ ਗੱਲ ਦਾ ਤਾਂ ਤੁਸੀਂ ਕਹੋਗੇ ਨਾ।
ਸਰ, ਕੁਲਾਰ ਕੋਈ ਬੰਦਾ ਕੋਈ ਯਾਰ, ਉਹਦੀ ਫਿੱਕੋ ਦਾ ਹਿਸਾਬ ਲੈ ਲਓ ਉਹਦੇ ਕੋਲੋਂ ਪਹਿਲੇ। ਹੁਣ ਮੈਂ ਕਿਹਾ ਸੀ ਪ੍ਰਧਾਨ ਖੜ ਕੇ ਡਿਬੇਟ ਕਰ ਲੈ, ਕਾਹਦੇ ਭੱਜ ਗਿਆ?
ਅੱਜ ਤੱਕ ਸੰਵਿਧਾਨ ਨਹੀਂ ਦਿੱਤਾ, ਨਾ ਦਿੱਤਾ ਹਿਸਾਬ। ਚਿੱਠੀਆਂ ਲੱਗ ਕੇ ਲਿਖ ਲਿਖ ਕੇ ਮੈਂ ਥੱਕ ਗਿਆ। ਉਹ ਕਹਿੰਦਾ ਅਸੀਂ ਨਹੀਂ ਦੇਣਾ। ਉਹ ਮੈਂਬਰਾਂ ਨੂੰ ਸਾਰਿਆਂ ਨੂੰ ਸੰਵਿਧਾਨ ਦੀ ਕਾਪੀ ਦੇ ਦੇ। ਕਿਉਂ ਨਹੀਂ ਦੇਣੀ? ਪੰਜ ਪੰਜ ਹਜ਼ਾਰ ਰੁਪਏ ਮਹੀਨੇ ਦੀ, ਸਾਲ ਦੀ ਆਪਾਂ ਮੈਂਬਰਸ਼ਿਪ ਲੈਂਦੇ ਆ, ਕਿਉਂ ਨਹੀਂ ਹਿਸਾਬ ਦੇਣਾ? ਬਣਾ ਕੇ ਦਿਓ ਬੈਲੈਂਸ ਸ਼ੀਟਾਂ।
ਮੈਂ ਹੁਣ ਉਹ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਤੁਸੀਂ ਸਮਝ ਲਓ ਕਿ ਨੌਜਵਾਨ ਦਾ ਉਲਟਾ ਸ਼ਬਦ ਉਹ ਇਸਤੇਮਾਲ ਕਰਦੇ ਆ।
ਸਰ, ਉਹ ਮੇਰੇ ਵਿਰੋਧੀ ਨੇ ਨੇ ਜੀ। ਮੈਂ ਅੱਜ ਆਪਣੇ
ਨਹੀਂ, ਜੇ ਤੁਸੀਂ ਕਹੋਗੇ ਇਲਜ਼ਾਮ ਲੱਗ ਜਾਣਾ ਤੁਹਾਡੇ ਤੇ।
ਸਰ, ਅੱਜ ਦੇਖੋ, ਮੇਰੀ ਏਜ ਅਰਾਊਂਡ ਪੰਜਾਹ ਇਅਰਸ ਹੈ। ਮੈਂ ਨੌਜਵਾਨ ਨਹੀਂ ਹਾਂ, ਮੈਂ ਮੀਡੀਅਮ ਹੈ। ਨੌਜਵਾਨ ਤਾਂ ਸਾਡੇ ਬੱਚੇ ਵੀ ਇੰਡਸਟਰੀ 'ਚ ਆ ਚੁੱਕੇ ਆ। ਜੇ ਉਹਨਾਂ ਨੂੰ ਕਹੀਏ ਐਸੋਸੀਏਸ਼ਨ ਆ ਜਾਓ, ਉਹ ਆ ਕੇ ਰਾਜੀ ਨਹੀਂ।
ਚਾਵਲਾ ਸਾਹਿਬ ਨੂੰ ਇਹ ਕਿਉਂ ਕਹਿ ਰਿਹਾ ਕਿ ਹਰ ਵਾਰ ਆਉਂਦੇ ਆ, ਨਵੀਂ ਟੀਮ ਲੈ ਕੇ ਆ ਜਾਂਦੇ ਆ?
ਦੇਖੋ, ਵਿਰੋਧੀ ਹੈ ਜੀ, ਉਹਨਾਂ ਨੇ ਕੁਛ ਨਾ ਕੁਛ ਕਮੈਂਟ ਕਰਨੇ ਆ।
ਜੇ ਇੰਨੇ ਸਾਲਾਂ ਤੋਂ ਉਹੀ ਇਲੈਕਸ਼ਨ ਲੜਦੇ ਆ ਰਹੇ ਆ, ਫਿਰ ਯੰਗ ਕੀ ਕਰ ਰਿਹਾ? ਉਹਨਾਂ ਨੇ ਇੰਨੇ ਸਾਲ ਤੋਂ ਉਹ ਐਸੋਸੀਏਸ਼ਨ ਦੇ ਇਲੈਕਸ਼ਨ ਨੂੰ ਸਿਆਸਤ ਸਮਝ ਰਹੇ ਆ। ਜੇ ਉਹ ਸਿਆਸਤ ਨਾਲ ਹੀ ਚੱਲਣਗੇ ਤੇ ਫਿਰ ਇਹ ਯੰਗ ਕੀ ਕਰੇਗਾ?
United Cycle and Parts Manufacturer Association ਦੇ ਇਲੈਕਸ਼ਨ ਜਿਹੜੇ ਨੇ ਇਹ ਬਹੁਤ ਜ਼ਿਆਦਾ ਸਰਗਰਮ ਹੋ ਚੁੱਕੇ ਨੇ ਔਰ ਇਸ ਵਕਤ ਅਗਰ ਗੱਲ ਕਰੀਏ ਤਾਂ ਦੋਨੋਂ ਟੀਮਾਂ ਵੱਲੋਂ ਆਪਣਾ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈਗਾ। ਔਰ ਇਸ ਵਕਤ ਡੀਐਸ ਚਾਵਲਾ ਔਰ ਉਹਨਾਂ ਦੀ ਟੀਮ ਵੱਲੋਂ ਗਿੱਲ ਰੋਡ ਦੇ ਉੱਤੇ ਸਾਈਕਲ ਪਾਰਟਸ ਦੀਆਂ ਜਿੰਨੀਆਂ ਵੀ ਸ਼ਾਪਸ ਹੈਗੀਆਂ ਨੇ, ਟ੍ਰੇਡਰਸ ਨੇ, ਉਹਨਾਂ ਨੂੰ ਸਾਰਿਆਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਔਰ ਨਾਲ ਦੀ ਨਾਲ ਡੋਰ ਟੂ ਡੋਰ ਕੀਤਾ ਜਾ ਰਿਹਾ ਹੈਗਾ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਸ਼ਾਪਕੀਪਰਸ ਜਾਂ ਵੋਟਰਸ ਨੇ, ਖਾਸ ਕਰਕੇ Cycle industry ਅਤੇ ਪਾਰਟਸ ਐਸੋਸੀਏਸ਼ਨ ਨਾਲ ਜੁੜੇ ਹੋਏ, ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈਗੀ ਹੈ। ਔਰ ਦੱਸ ਦਈਏ ਕਿ ਇਹ ਸਭ ਤੋਂ ਬੜਾ ਇਲੈਕਸ਼ਨ ਹੁੰਦਾ ਹੈਗਾ Cycle industry ਦਾ, ਜਿੱਥੇ ਅੱਜ ਪੂਰਾ ਘਮਾਸਾਨ ਚੱਲ ਰਿਹਾ ਹੈਗਾ ਔਰ ਇਲੈਕਸ਼ਨ ਜਿੱਤਣ ਲਈ ਡੋਰ ਟੂ ਡੋਰ ਕੀਤਾ ਜਾ ਰਿਹਾ। ਡੀਐਸ ਚਾਵਲਾ ਜੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਜਿਹੜਾ ਹੈਗਾ ਇਸ ਵਕਤ ਉਹਨਾਂ ਦੀ ਰਣਨੀਤੀ ਹੈ ਔਰ ਕੀ ਉਹ ਆਪਣਾ ਪਲਾਨ ਲੈ ਕੇ ਅੱਗੇ ਚੱਲ ਰਹੇ ਨੇ। ਜੀ ਨਾਲ ਗੱਲਬਾਤ ਕਰ ਲੈਂਦੇ ਹਾਂ, ਮੇਰੇ ਨਾਲ ਨੇ। ਸਰ, ਇਸ ਵਕਤ ਪੂਰਾ ਡੋਰ ਟੂ ਡੋਰ ਚੱਲ ਰਿਹਾ ਹੈਗਾ, ਕੀ ਰਿਸਪੌਂਸ ਦਿਖ ਰਿਹਾ ਹੈਗਾ? ਔਰ ਸਭ ਤੋਂ ਬੜੀ ਗੱਲ, ਜਿਹੜੀ ਤੁਹਾਡੀ ਦੂ- ਅ, ਵਿਰੋਧੀ ਟੀਮ ਹੈ ਉਹ ਬਹੁਤ ਆਰੋਪ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ।
ਸਰ, ਜਿਹਦੇ ਪੱਲੇ ਕੁਝ ਨਹੀਂ, ਆਰੋਪ ਹੀ ਲਗਾਏਗਾ। ਤੁਸੀਂ ਇਹ ਹਜੂਮ ਦੀ ਇੱਕ ਵਾਰੀ ਕੈਮਰਾਮੈਨ ਨੂੰ ਕਹੋ ਕੋ ਘੁਮਾ ਕੇ ਦੇਖਣ, ਰਿਕੁਐਸਟ ਕਰਦਾ, ਦੇਖੋ ਕੀ ਇਹ ਹਾਲ ਚੱਲ ਰਿਹਾ। ਨਤੀਜਾ ਤੇ ਹੁਣੇ ਆ ਗਿਆ ਵੋਟਾਂ ਦਾ। ਇਹ ਬੇਈਮਾਨਾ ਇਨਸਾਨਾਂ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ।
ਨਹੀਂ, ਪਰ ਕੁਲਾਰ ਜੀ ਦੀ ਗੱਲ ਦਾ ਤਾਂ ਤੁਸੀਂ ਕਹੋਗੇ ਨਾ।
ਸਰ, ਕੁਲਾਰ ਕੋਈ ਬੰਦਾ ਕੋਈ ਯਾਰ, ਉਹਦੀ ਫਿੱਕੋ ਦਾ ਹਿਸਾਬ ਲੈ ਲਓ ਉਹਦੇ ਕੋਲੋਂ ਪਹਿਲੇ। ਹੁਣ ਮੈਂ ਕਿਹਾ ਸੀ ਪ੍ਰਧਾਨ ਖੜ ਕੇ ਡਿਬੇਟ ਕਰ ਲੈ, ਕਾਹਦੇ ਭੱਜ ਗਿਆ?
ਨਹੀਂ, ਤੁਸੀਂ ਡਿਬੇਟ ਲਈ ਚੈਲੰਜ ਕੀਤਾ ਸੀ, ਉਹਨਾਂ ਨੇ ਤਾਂ ਕਿਹਾ ਸੀਗਾ ਕਿ ਅ, ਮੇਰੇ ਕੋਲ ਸਾਰੇ ਸਬੂਤ ਹੈ, ਐਵੀਡੈਂਸ ਹੈ, ਮੇਰੇ ਤੋਂ ਹਿਸਾਬ ਲਓ।
ਮੇਰੀ ਗੱਲ ਨਹੀਂ ਸਮਝੀ। ਹਿਸਾਬ ਫਿੱਕੋ ਦੇ ਮੈਂਬਰਾਂ ਨੂੰ ਦੇਵੇ ਨਾ ਖੁੱਲ ਕੇ, ਜੇਬ 'ਚ ਪਾ ਕੇ ਹਿਸਾਬ ਰੱਖਣਾ ਉਹਦਾ।
ਮੈਂ ਕਿਹਾ ਸੀ ਪ੍ਰਧਾਨ ਦੇ ਕਾਗਜ਼ ਭਰ ਲੈ, ਆ ਜਾ ਮੈਦਾਨ 'ਚ ਡਿਬੇਟ ਕਰਦੇ ਆ।
ਮੈਂ ਮੈਂਬਰ ਆ ਫੀਕੋ ਦਾ, ਮੈਨੂੰ ਭੇਜ ਦੇਵੇ ਸਾਹਿਬ।
ਨਹੀਂ, ਚਲੋ ਠੀਕ ਹੈ ਚਾਵਲਾ ਜੀ, ਪਰ ਅੱਜ ਕਿੱਦਾਂ ਦਾ ਰਿਸਪੌਂਸ?
ਆ ਸੁਣੋ ਨਾ, ਫਿੱਕੋ ਦੇ ਮੈਂਬਰ ਨੇ,
ਮੈਂ ਮੈਂਬਰ ਆ ਫੀਕੋ ਦਾ, ਅੱਜ ਤੱਕ ਹਿਸਾਬ ਨਹੀਂ ਦਿੱਤਾ, ਮੈਨੂੰ ਭੇਜ ਦੇਵੇ ਹਿਸਾਬ, ਬੈਲੈਂਸ ਸ਼ੀਟ, ਫਿਰ ਡਿਬੇਟ ਕਰ ਲੈਂਦੇ ਹਾਂ।
ਇਹ ਮੈਂਬਰ ਨੇ, ਇਹ ਮੈਂਬਰ ਨੇ ਫਿੱਕੋ ਦੇ।
ਕੀ ਦਿੱਕਤ ਹੈ? ਡਿਬੇਟ ਕਰ ਲੈਂਦੇ ਹਾਂ।
ਅੱਛਾ ਚਾਵਲਾ ਜੀ, ਅੱਜ ਡੋਰ ਟੂ ਡੋਰ ਕੀਤਾ ਹੈਗਾ, ਕੀ ਰਿਸਪੌਂਸ ਦਿਖਿਆ?
ਨਾਲੇ ਨਾਲੇ ਉਹਦਾ ਨਾਲੇ ਉਹਦਾ ਸੰਵਿਧਾਨ ਵੀ ਮੰਗਾ ਲਓ, ਉਹਨੂੰ ਕਹ ਸੰਵਿਧਾਨ ਵੀ ਪਬਲਿਕ ਕਰ ਦੇ ਸਾਰੇ ਮੈਂਬਰਾਂ ਨੂੰ, ਕੀ ਸੰਵਿਧਾਨ ਬਣਾਇਆ ਹੋਇਆ।
ਰਿਸਪਾਂਸ ਦੇਖ ਲਓ, ਰਿਸਪਾਂਸ ਦੇਖ ਲਓ। ਰਿਸਪਾਂਸ ਪ੍ਰਤੱਖ ਨੂੰ ਪ੍ਰੂਫ ਦੀ ਲੋੜ ਨਹੀਂ ਹੁੰਦੀ ਜੀ। ਆ ਪ੍ਰਤੱਖ ਤੁਹਾਡੇ ਸਾਹਮਣੇ ਚੱਲ ਰਿਹਾ, ਸੈਂਕੜੇ ਮੈਂਬਰ ਚੱਲ ਰਹੇ ਨੇ ਜਿਨ੍ਹਾਂ ਨੇ ਵੋਟਾਂ ਪਾਣੀਆਂ। ਜਵਾਬ ਦੇਣਗੇ ਪਰਸੋਂ, ਠੋਕ ਕੇ ਦੇਣਗੇ।
ਤੇ ਪਰਸੋਂ ਜਿਹੜਾ ਹੈ ਜਵਾਬ ਠੋਕ ਕੇ ਦਿੱਤਾ ਗਿਆ।
ਮੈਂਬਰਾਂ ਨੂੰ ਬੈਲੈਂਸ ਸ਼ੀਟ ਭੇਜੇ, ਨਾਲ ਭੇਜੇ ਸੰਵਿਧਾਨ। ਮੈਂਬਰਾਂ ਨੂੰ, ਗੁਰਮੀਤ ਸਿੰਘ ਕੁਲਾਰ ਨੂੰ ਮੈਂ ਤੁਹਾਡੇ ਮਾਰਫਤ ਨਿਵੇਦਨ ਕਰਦਾ, ਬੇਨਤੀ ਕਰਦਾ ਦੋਨੋਂ ਹੱਥ ਜੋੜ ਕੇ, ਅੱਜ ਤੱਕ ਸੰਵਿਧਾਨ ਨਹੀਂ ਦਿੱਤਾ, ਨਾ ਦਿੱਤਾ ਹਿਸਾਬ। ਚਿੱਠੀਆਂ ਲੱਗ ਕੇ ਲਿਖ ਲਿਖ ਕੇ ਮੈਂ ਥੱਕ ਗਿਆ। ਉਹ ਕਹਿੰਦਾ ਅਸੀਂ ਨਹੀਂ ਦੇਣਾ। ਉਹ ਮੈਂਬਰਾਂ ਨੂੰ ਸਾਰਿਆਂ ਨੂੰ ਸੰਵਿਧਾਨ ਦੀ ਕਾਪੀ ਦੇ ਦੇ, ਕਿਉਂ ਨਹੀਂ ਦੇਣੀ? ਪੰਜ ਪੰਜ ਹਜ਼ਾਰ ਰੁਪਏ ਮਹੀਨੇ ਦੀ, ਸਾਲ ਦੀ ਆਪਾਂ ਮੈਂਬਰਸ਼ਿਪ ਲੈਂਦੇ ਆ, ਕਿਉਂ ਨਹੀਂ ਹਿਸਾਬ ਦੇਣਾ? ਬਣਾ ਕੇ ਦਿਓ ਬੈਲੈਂਸ ਸ਼ੀਟਾਂ।
ਤੇ ਇੱਥੇ ਕੁਲਾਰ ਹੋਣਾ ਦੇ ਜਿਹੜੇ ਵਿਰੋਧੀ ਗਰੁੱਪ ਵੱਲੋਂ ਸਵਾਲ ਚੱਕੇ ਗਏ ਸੀ, ਉਹਦੇ ਤੇ ਵੀ ਜਿਹੜਾ ਹੈ ਇੱਥੇ ਜਵਾਬ ਮੰਗਿਆ ਜਾ ਰਿਹਾ ਹੈਗਾ ਕਿ ਕਿਉਂ ਹਿਸਾਬ ਨਹੀਂ ਦਿੱਤਾ ਜਾਂਦਾ। ਪਰ ਡੀਐਸ ਚਾਵਲਾ ਗਰੁੱਪ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਕੁਲਾਰ ਜਿਹੜੇ ਨੇ ਹਿਸਾਬ ਦੇਣ ਤੋਂ ਭੱਜ ਰਹੇ ਨੇ। ਪਰ ਇੱਥੇ ਦੇਖੀਏ ਤਾਂ ਬਹੁਤ ਬੜੀ ਟੀਮ ਇੱਥੇ ਅੱਜ ਨਜ਼ਰ ਆ ਰਹੀ ਹੈ ਔਰ ਚਾਵਲਾ ਸਾਹਿਬ ਨੇ ਤਾਂ ਦਾਅਵਾ ਠੋਕ ਦਿੱਤਾ ਹੈ ਕਿ ਉਹਨਾਂ ਦੀ ਜਿੱਤ ਇੱਥੇ ਪੱਕੀ ਦਿਖਾਈ ਦੇ ਰਹੀ ਹੈ। ਇੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਡੋਰ ਟੂ ਡੋਰ ਜਾ ਕੇ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਪੂਰੀ ਇਹ ਟੀਮ ਜਿਹੜੀ ਹੈ, ਨਵੀਂ ਟੀਮ ਹਾਲਾਂਕਿ ਨਾਲ ਲੈ ਕੇ ਚੱਲ ਰਹੇ ਨੇ, ਪਰ ਕੀ ਇੱਥੇ ਜਿਹੜੇ ਵੋਟਰਸ ਨੇ, ਖਾਸ ਕਰਕੇ ਸਾਈਕਲ ਪਾਰਟਸ ਐਸੋਸੀਏਸ਼ਨ ਦੇ, ਉਹਨਾਂ ਵੱਲੋਂ ਜਿਹੜੀ ਹੈ ਇਹਨਾਂ ਨੂੰ ਵੋਟ ਪਾਈ ਜਾਏਗੀ ਔਰ ਵਿਰੋਧੀਆਂ ਵੱਲੋਂ ਲਗਾਏ ਜਾ ਰਹੇ ਇਲਜ਼ਾਮ ਦਾ ਕੀ ਜਵਾਬ ਆਏਗਾ, ਇਹ ਦੇਖਣਾ ਹੋਏਗਾ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਅੱਜ ਗਿੱਲ ਰੋਡ ਦੇ ਉੱਤੇ ਪੂਰਾ ਹਜੂਮ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇੱਥੇ ਪੂਰੇ ਨੌਜਵਾਨ ਔਰ ਜਿਹੜੇ ਨਵੇਂ ਐਸੋਸੀਏਸ਼ਨ ਨਾਲ ਜੁੜੇ ਮੈਂਬਰਾਂ ਤੋਂ ਲੈ ਕੇ ਪੁਰਾਣੇ ਐਸੋਸੀਏਸ਼ਨ ਦੇ ਮੈਂਬਰ ਲਗਾਤਾਰ ਨਾਲ ਚੱਲ ਰਹੇ ਨੇ। ਸਾਡੇ ਨਾਲ ਗੌਰਵ ਸੂਦ ਜੀ ਨੇ, ਫਾਈਨਾਂਸ ਸੈਕਟਰੀ ਦੀ ਪੋਸਟ ਦੇ ਉੱਤੇ ਇਲੈਕਸ਼ਨ ਲੜ ਰਹੇ ਨੇ। ਗੌਰਵ ਜੀ, ਪਹਿਲਾਂ ਤਾਂ ਅੱਜ ਐਡਾ ਵੱਡਾ ਹਜੂਮ ਇਕੱਠਾ ਹੋਇਆ, ਕੀ ਰਿਸਪੌਂਸ ਦਿਖ ਰਿਹਾ?
ਸਰ, ਤੁਸੀਂ ਆਪ ਹੀ ਜਵਾਬ ਦੇਤਾ ਕਿ ਐਡਾ ਵੱਡਾ ਹਜੂਮ ਖੜਾ ਹੋਇਆ ਤੇ ਹੁਣ ਤਾਂ ਸਾਰੀ ਪਿਕਚਰ ਕਲੀਅਰ ਹੋ ਗਈ ਸਰ, ਹੁਣ ਤਾਂ ਕੁਝ ਕਹਿਣ ਨੂੰ ਰਹਿ ਹੀ ਨਹੀਂ ਗਿਆ।
ਨਹੀਂ, ਪਰ ਜਿਹੜੇ ਵਿਰੋਧੀ ਬਾਰ-ਬਾਰ ਆਰੋਪ ਲਾਉਂਦੇ ਨੇ ਕਿ ਇਹ ਤਾਂ ਨਵੇਂ ਬੰਦੇ ਨੇ, ਨਵੇਂ ਬੰਦੇ ਨੇ, ਪੁਰਾਣਾ ਤਾਂ ਕੋਈ ਹੈ ਹੀ ਨਹੀਂ।
ਸਰ, ਸਾਰੇ ਜਾਣਦੇ ਨੇ ਮੇਰੇ ਫਾਦਰ ਸ਼੍ਰੀ ਜੀਵਨ ਕੁਮਾਰ ਸੂਦ ਬਾਰਾਂ ਵਾਰ ਉਹ ਐਜ਼ ਏ ਫਾਈਨਾਂਸ ਸੈਕਟਰੀ ਔਰ ਜਨਰਲ ਸੈਕਟਰੀ ਦੀ ਸੇਵਾ ਕੀਤੀ ਹੈ। ਮੇਰੇ ਬ੍ਰਦਰ ਰੂਪਕ ਸੂਦ ਪਿਛਲੇ ਦੋ ਸਾਲ ਉਹਨਾਂ ਨੇ ਪੂਰੀ ਸੇਵਾ ਕੀਤੀ ਹੈ ਔਰ ਐਸੀ ਕੋਈ ਨਵੇਂ ਨਹੀਂ ਹੈ।
ਆਲਮੋਸਟ ਪੰਜਾਹ ਸਾਲ ਦੇ ਮੈਂਬਰ ਹੈ ਔਰ ਇੱਕ ਇੱਕ ਮੈਂਬਰ ਨੂੰ ਬਖੂਬੀ ਜਾਣਦੇ ਹੈ। ਔਰ ਸਾਡੇ ਫਾਦਰ ਸਾਹਿਬ ਦੀ ਮਤਲਬ ਇੰਨਾ ਕਿਸੇ ਨੂੰ ਵੀ ਮਿਲਦੇ ਆ, ਇੰਨਾ ਪਿਆਰ ਕਰਦੇ ਆ ਅਗਲੇ, ਔਰ ਉਹਨਾਂ ਨੇ ਇਮਾਨਦਾਰੀ ਔਰ ਤਹਿ ਦਿਲੀ ਨਾਲ ਆਪਣੀ ਸੇਵਾ ਕੀਤੀ ਹੈ।
ਨਹੀਂ, ਪਰ ਚਾਵਲਾ ਸਾਹਿਬ ਨੂੰ ਇਹ ਕਿਉਂ ਕਹਿ ਰਿਹਾ ਕਿ ਹਰ ਵਾਰ ਆਉਂਦੇ ਆ ਨਵੀਂ ਟੀਮ ਲੈ ਕੇ ਆ ਜਾਂਦੇ ਆ, ਹਰ ਵਾਰ ਆਉਂਦੇ ਆ ਨਵੀਂ ਟੀਮ ਲੈ ਆਉਂਦੇ ਆ?
ਦੇਖੋ, ਵਿਰੋਧੀ ਹੈ ਜੀ, ਉਹਨਾਂ ਨੇ ਕੁਛ ਨਾ ਕੁਛ ਕਮੈਂਟ ਕਰਨੇ ਆ। ਐਸੀ ਵੀ ਪਿਛਲੀ ਵਾਰ ਉਹਨਾਂ ਨਾਲ ਸੀ, ਐਸੀ ਐਤਕੀ ਚਾਵਲਾ ਜੀ ਦੀ ਸੋਚ ਨਾਲ ਹੈ। ਜਦੋਂ ਦੇਖਿਆ ਮੈਂਬਰਾਂ ਦਾ ਕੋਈ ਕੰਮ ਨਹੀਂ ਹੋ ਸਕਿਆ, ਮੈਂਬਰ ਲਾਂਭੇ ਦਿੰਦੇ, ਅੱਠ ਅੱਠ ਮਹੀਨੇ ਮੈਨੇਜਿੰਗ ਕਮੇਟੀ ਦੀ ਮੀਟਿੰਗ ਨਹੀਂ ਹੋਈ, ਇੱਕ ਕਮੇਟੀ ਨਹੀਂ ਬਣਾ ਸਕੇ ਆਪਾਂ, ਕੋਈ ਏਜੀਐਮ ਨਹੀਂ ਕਰਾ ਸਕੇ, ਕੋਈ ਮੈਂਬਰਾਂ ਨੂੰ ਮਿਲ ਨਹੀਂ ਸਕੇ। ਹੁਣ ਮੈਂਬਰਾਂ ਦਾ ਰੋਸ਼ ਹੈਗਾ ਤੇ ਆਪਾਂ ਜਾ ਕੇ ਫੇਰ ਉਹਦੇ ਵਿੱਚ ਖੜ ਜਾਈਏ, ਉਹਦਾ ਫਾਇਦਾ ਕੀ ਹੈ ਭਾਜੀ?
ਅੱਛਾ, ਜਿਹੜੀ ਬਾਰ-ਬਾਰ ਗੱਲ ਕੀਤੀ ਜਾ ਰਹੀ ਹੈ ਨਵੀਂ ਟੈਕਨੋਲੋਜੀ ਨਹੀਂ ਆਈ, ਕੋਈ ਮੀਟਿੰਗ ਨਹੀਂ ਹੋਈ, ਕੋਈ ਟ੍ਰੇਡਰਸ ਦੇ ਨਾਲ ਉਹਨਾਂ ਨੂੰ ਜਿਹੜਾ ਸੰਪਰਕ ਨਹੀਂ ਕੀਤਾ ਗਿਆ, ਕੀ ਇਹ ਆਰੋਪ ਸਹੀ ਹੈ ਤੁਹਾਡੇ ਵੱਲੋਂ ਜਿਹੜੇ ਲਗਾਏ ਜਾ ਰਹੇ?
ਸਰ ਦੇਖੋ, ਬਿਲਕੁਲ ਠੀਕ ਹੈ। ਆਪਾਂ ਕੋਈ ਟ੍ਰਿਪ ਲੈ ਕੇ ਜਾਂਦੇ ਹਾਂ, ਆਪਾਂ ਕੋਈ ਟਰੈਵਲ ਏਜੰਸੀ ਨਹੀਂ ਹੈਗੇ ਕਿ ਕਿਸੇ ਨੂੰ ਲੋਕਾਂ ਨੂੰ ਲੈਣ ਚਲੇ ਗਏ, ਚਾਈਨਾ ਘੁਮਾ ਲਿਆ, ਜਰਮਨ ਘੁਮਾ ਲਿਆ। ਮੈਂਬਰਾਂ ਨੂੰ ਪਹਿਲਾਂ ਇੱਕ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਇੱਦਾਂ ਦਾ ਪਲਾਨ ਕਰ ਰਹੇ ਹਾਂ, ਚਾਈਨਾ ਦਾ ਟ੍ਰਿਪ ਕਰ ਰਹੇ ਹਾਂ, ਮੈਂਬਰ ਦੀ ਮੀਟਿੰਗ ਹੋਣੀ ਚਾਹੀਦੀ ਹੈ, ਉਹਨਾਂ ਨੂੰ ਕੀ ਡਿਮਾਂਡਸ ਹੈਗੀਆਂ, ਉਹਨਾਂ ਨੂੰ ਡਿਵੈਲਪਮੈਂਟ ਚਾਹੀਦੀ ਹੈ, ਉਹਨਾਂ ਨੂੰ ਕੋਈ ਡਾਈਸ ਚਾਹੀਦੀ ਹੈ, ਉਹਨਾਂ ਨੂੰ ਕੋਈ ਮਸ਼ੀਨਰੀ ਚਾਹੀਦੀ ਹੈ, ਉਹਨਾਂ ਦੀ ਰਿਕੁਆਇਰਮੈਂਟ ਨੋਟ ਕਰੀਏ, ਉੱਥੇ ਜਾ ਕੇ ਉਹਨਾਂ ਲਈ ਪੂਰਾ ਸਟੱਡੀ ਕਰੀਏ, ਉੱਥੋਂ ਦੀ ਵੀਡੀਓਗ੍ਰਾਫੀ ਕਰਕੇ ਲਿਆਈਏ। ਮੈਂਬਰ ਨੂੰ ਇਨਫੈਕਟ ਅਗਰ ਉਹ ਇੰਟਰਸਟਿਡ ਹੋਣ ਤਾਂ ਉਹਨਾਂ ਨੂੰ ਮਸ਼ੀਨਰੀ ਇੱਥੇ ਮੰਗਵਾ ਕੇ ਦਈਏ। ਸਾਡੇ ਬੜੀ ਉਹ ਗੱਲ ਹੈ ਕਿ ਸਾਡੇ ਬੜੀ ਛੋਟੀ ਇੰਡਸਟਰੀ ਹੈ, ਜਿਹੜੇ ਚਾਈਨਾ ਖੁਦ ਨਹੀਂ ਜਾ ਸਕਦੇ ਜਾਂ ਡਰਦੇ ਨੇ ਜਾਂ ਉਹਨਾਂ ਦਾ ਹੌਸਲਾ ਨਹੀਂ ਆਉਂਦਾ, ਉਹਨਾਂ ਨੂੰ ਇੱਥੇ ਬੈਠੇ ਬੈਠੇ ਅਸੀਂ ਮਸ਼ੀਨਰੀ ਪ੍ਰੋਵਾਈਡ ਕਰਵਾਈਏ, ਵੈਸੇ ਟੈਕਨੋਲੋਜੀ ਪ੍ਰੋਵਾਈਡ ਕਰਾਈਏ ਤਾਂ ਕਿ ਉਹ ਮਜ਼ਾ ਆ ਸਕੇ।
ਅੱਛਾ, ਤੁਹਾਡੇ ਤੇ ਕਿਉਂ ਆਰੋਪ ਲਾ ਰਿਹਾ ਵਿਰੋਧੀ? ਮੈਂ ਹੁਣ ਉਹ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਤੁਸੀਂ ਸਮਝ ਲਓ ਕਿ ਨੌਜਵਾਨ ਦਾ ਉਲਟਾ ਸ਼ਬਦ ਉਹ ਇਸਤੇਮਾਲ ਕਰਦੇ ਆ, ਇਹ ਕਿਉਂ?
ਸਰ ਉਹ ਮੇਰੇ ਵਿਰੋਧੀ ਨੇ ਨਹੀਂ ਜੀ, ਉਹ ਮੇਰੇ ਵਿਰੋਧੀ ਨਹੀਂ ਨੇ, ਨਹੀਂ ਵਿਰੋਧੀ ਨਹੀਂ ਨੇ ਜੀ।
ਨਹੀਂ, ਕੱਲਾ ਕੱਲਾ ਵਿਰੋਧੀ ਤਾਂ ਨਹੀਂ। ਨਹੀਂ
ਅਸੀਂ ਅੱਠ ਇਧਰੋਂ ਆ, ਅੱਠ ਉੱਦਾਂ, ਸੋਲਾਂ ਇੱਕ ਪਰਿਵਾਰ ਚੋਂ ਆ ਜੀ। ਅਸੀਂ ਪੜ੍ਹੇ ਲਿਖੇ ਬੰਦੇ ਆ, ਅਸੀਂ ਇੰਡਸਟਰੀ ਨੂੰ ਬਿਲੋਂਗ ਕਰਦੇ ਆ।
ਨਹੀਂ ਮੰਡੀਰ, ਅੱਛਾ ਨਹੀਂ ਗੌਰਵ ਜੀ,
ਸਿਰਫ ਉਨੱਤੀ ਤਰੀਕ ਤੱਕ ਇਲੈਕਸ਼ਨ ਹੈ ਭਾਜੀ, ਉਸ ਤੋਂ ਬਾਅਦ ਪਰਿਵਾਰ ਹੈ। ਮੈਂ ਤੁਹਾਡੇ ਚੈਨਲ ਤੇ ਫਿਰ ਰਿਕੁਐਸਟ ਕਰਦਾ, ਇਹ ਦੇਖੋ ਕੋਈ ਵੀ ਜਿੱਤੇ ਕੋਈ ਵੀ ਹਾਰੇ, ਉਹਨੂੰ ਪੰਜਾਹ ਜਾਂ ਸੌ ਵੋਟਾਂ ਘੱਟ ਪੈਣੀਆਂ ਜਾਂ ਜ਼ਿਆਦਾ ਹੋਣੀਆਂ। ਆਫਟਰ ਆਲ ਜਿਹੜਾ ਹਾਰਿਆ ਉਹਦੇ ਤੇ ਵੀ ਤਾਂ ਲੋਕਾਂ ਦਾ ਕਿੰਨਾ ਵਿਸ਼ਵਾਸ ਹੈ, ਤਾਂ ਹੀ ਉਹਨੂੰ ਵੋਟਾਂ ਪਾਈਆਂ। ਕਿਉਂ ਨਾ ਆਪਾਂ ਸੋਲਾਂ ਦੇ ਸੋਲਾਂ ਮੈਂਬਰ ਬੈਠ ਕੇ ਲੋਕਾਂ ਲਈ, ਮੈਂਬਰਾਂ ਲਈ ਹਿੱਤਾਂ ਦੇ ਵਿੱਚ ਉੱਥੇ ਕੰਮ ਕਿਉਂ ਨਾ ਕਰੀਏ? ਕਿਉਂ ਆਪਣੀ ਈਗੋ ਰੱਖੀਏ? ਕਿਉਂ ਅਸੀਂ ਕਿਸੇ ਦੀ ਲੈਗ ਪੁਲਿੰਗ ਕਰੀਏ? ਕਿਉਂ ਨਾ ਇਕੱਠੇ ਹੋ ਕੇ ਕੰਮ ਕਰੀਏ ਭਾਜੀ?
ਅੱਛਾ, ਨੌਜਵਾਨਾਂ ਨੂੰ ਕਿਉਂ ਨਾ ਨਾਲ ਲੈ ਕੇ ਚੱਲੀਏ ਭੁੱਲ ਗਏ?
ਨਾ ਦੱਸੋ ਸਰ, ਮੈਂ ਅੱਜ ਆਪਣਾ
ਨਹੀਂ, ਜੇ ਤੁਸੀਂ ਕਹੋਗੇ ਇਲਜ਼ਾਮ ਲੱਗ ਜਾਣਾ ਤੁਹਾਡੇ ਤੇ।
ਸਰ ਅੱਜ ਦੇਖੋ ਮੇਰੀ ਏਜ ਅਰਾਊਂਡ ਪੰਜਾਹ ਇਅਰਸ ਹੈ, ਮੈਂ ਨੌਜਵਾਨ ਨਹੀਂ ਹਾਂ, ਮੈਂ ਮੀਡੀਅਮ ਹੈ। ਨੌਜਵਾਨ ਤਾਂ ਸਾਡੇ ਬੱਚੇ ਵੀ ਇੰਡਸਟਰੀ 'ਚ ਆ ਚੁੱਕੇ ਆ। ਜੇ ਉਹਨਾਂ ਨੂੰ ਕਹੀਏ ਐਸੋਸੀਏਸ਼ਨ ਆ ਜਾਓ, ਉਹ ਆ ਕੇ ਰਾਜੀ ਨਹੀਂ। ਉਹਨਾਂ ਨੂੰ ਦੇਖਣ ਨੂੰ ਇੰਨੀ ਸ਼ਰਮ ਆਉਂਦੀ ਹੈ, ਇੰਨੀਆਂ ਵੀਡੀਓਜ਼ ਆਉਂਦੀਆਂ, ਇੰਨੇ ਐਲੀਗੇਸ਼ਨਸ ਹੈ। Why we are creating this allegations? ਆਪਾਂ ਕਿਉਂ ਲਗਾ ਰਹੇ ਹਾਂ? ਆਪਾਂ ਪਰਿਵਾਰ ਹੈ, ਆਪਣੀਆਂ ਡਿਵੈਲਪਮੈਂਟ ਦੱਸੋ, ਆਪਣੇ ਕੰਮ ਦੱਸੋ, ਆਪਣੇ ਤਰੀਕੇ ਦੱਸੋ। ਭਾਜੀ ਇੱਕ ਘਰ ਹੈ, ਇੱਕ ਫੈਕਟਰੀ ਹੈ, ਹਰ ਬੰਦੇ ਦਾ ਕੰਮ ਕਰਨ ਦਾ ਤਰੀਕਾ ਅਲੱਗ ਹੈ। ਉਹਨਾਂ ਨੇ ਜੋ ਤਰੀਕੇ ਨਾਲ ਕੰਮ ਕੀਤਾ ਉਹਨਾਂ ਦੀ ਉਪਲਬਧੀ ਹੈ, ਐਸੀ ਜੋ ਕਰਕੇ ਦਿਖਾਣਾ ਉਹ ਲੋਕਾਂ ਨੂੰ ਆਪਣੇ ਆਪ ਤੇ ਸਮਝ ਆ ਜਾਣਾ। ਇਹਦੇ ਵਿੱਚ ਕੋਈ ਕਨਫਲਿਕਟ ਨਹੀਂ, ਕੋਈ ਰੋਸ਼ ਨਹੀਂ, ਕੋਈ ਕਿਸੇ ਦਾ ਲਾਂਭਾ ਨਹੀਂ।
ਅੱਛਾ, ਬਹੁਤ ਬੜੀ ਪੋਸਟ ਲਈ ਤੁਸੀਂ ਹੈ ਨਾ ਖੜੇ ਹੋ, ਫਾਈਨਾਂਸ ਲਈ ਬਹੁਤ ਆਪਾਂ ਕਹਿੰਦੇ ਨੇ ਇੱਕ ਧੁਰੀ ਮੰਨਿਆ ਜਾਂਦਾ ਹੈਗਾ।
ਪਿਛਲਾ ਮ- ਅਗਰ ਤੁਸੀਂ ਮੈਨੂੰ ਲੱਗਦਾ ਨਹੀਂ ਬੋਲ ਰਹੇ, ਪਿਛਲਿਆਂ ਦਾ ਕੀ ਕਸੂਰ ਰਿਹਾ, ਅੱਗੇ ਕਿੱਦਾਂ ਸੁਧਾਰ ਹੋਊਗਾ?
ਸਰ, ਪਿਛਲਿਆਂ, ਮੈਂ ਫੇਰ ਕਹਿ ਰਿਹਾ, ਪਿਛਲਿਆਂ ਦਾ ਕੋਈ ਕਸੂਰ ਨਹੀਂ, ਸਭ ਦੀ ਆਪਣੀ ਸਮਝ ਹੈ ਸਰ, ਸਭ ਕੋਲ ਆਪਣਾ ਟਾਈਮ ਹੈ।
ਨਹੀਂ ਫਿਰ ਕੁਲਾਰ ਤੋਂ ਕਿਉਂ ਹਿਸਾਬ ਮੰਗਦੇ ਹੋ ਤੁਸੀਂ?
ਸਰ, ਮੈਂ ਕੋਈ ਹਿਸਾਬ ਕਿਸੇ ਕੋਲ ਨਹੀਂ ਮੰਗਦਾ। ਇਹ ਸਭ ਮੈਂਬਰ ਨੇ, ਸਭ ਆਪਸ 'ਚ ਗੱਲ ਕਰਦੇ ਨੇ। ਆਪਸ 'ਚ ਰੋਸ਼ ਨਹੀਂ ਮੈਂ ਕਿਸੇ ਤੇ ਲਗਾ ਸਕਦਾ, ਕਿਸੇ ਤੇ ਦੋਸ਼ ਨਹੀਂ ਲਗਾ ਸਕਦਾ। ਮੈਂ ਆਪਣੀਆਂ ਉਪਲਬਧੀਆਂ ਦੱਸ ਸਕਦਾ। ਮੈਂ ਸਰ ਪੜ੍ਹਿਆ ਲਿਖਿਆ ਆਦਮੀ ਹੈ, ਮੇਰੇ ਮਤਲਬ ਸ਼ਾਨ ਦੇ ਖਿਲਾਫ ਹੈ ਜੇ ਮੈਂ ਕਿਸੇ ਦੇ ਬਾਰੇ ਕੋਈ ਐਲੀਗੇਸ਼ਨ ਲਾਵਾਂ। ਲੋਕਾਂ ਨੂੰ ਪਤਾ ਹੈ, ਮੈਂਬਰਾਂ ਨੂੰ ਪਤਾ ਹੈ, ਆਪਣੇ ਆਪ ਉਹਨਾਂ ਨੇ ਉਨੱਤੀ ਤਰੀਕ ਨੂੰ ਵੋਟਾਂ ਦੇ ਵਿੱਚ ਪਾ ਕੇ ਦੱਸ ਦੇਣਾ ਤੇ ਆਪਣੇ ਕੋਲ ਰਿਜ਼ਲਟ ਆ ਜਾਣਾ, ਆਪਣੇ ਆਪ ਪਤਾ ਲੱਗ ਜਾਣਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਸਰ।
ਅੱਛਾ, ਗੌਰਵ ਸੂਦ ਫਾਈਨਾਂਸ ਸੰਭਲਣ ਲਈ ਤਿਆਰ ਨੇ?
ਸਰ, ਬਿਲਕੁਲ ਤਹਿ ਦਿਲੀ ਨਾਲ, ਐਜ਼ ਏ ਗੁਰੂ ਘਰ ਦੀ ਰਾਖੀ ਜਿਵੇਂ ਆਪਾਂ ਕਰਦੇ ਹਾਂ, ਮੰਦਰਾਂ ਦੀ ਕਰਦੇ ਹਾਂ, ਆਪਣੇ ਗੁਰਦੁਆਰਾ ਸਾਹਿਬ ਦੀ ਕਰਦੇ ਹਾਂ, ਉੱਦਾਂ ਮੈਂ ਇੱਕ ਇੱਕ ਪੈਸੇ ਦੀ ਰਾਖੀ ਕਰਾਂਗਾ ਔਰ ਮੈਂਬਰ ਨੂੰ ਮਤਲਬ ਵਿਸ਼ਵਾਸ ਦਿਲਵਾਨਾ, ਇੱਕ ਇੱਕ ਪੈਸੇ ਦਾ ਹਿਸਾਬ ਤਿੰਨ ਤਿੰਨ ਮਹੀਨੇ ਦੇ ਰਿਜ਼ਲਟ ਦੇ ਨਾਲ ਦੇ ਕੇ ਆਉਂਗਾ।
ਇਹ ਚ- ਅ, ਤੁਸੀਂ ਮਤਲਬ ਜਿਹੜਾ ਰੋਲਾ ਪੈਂਦਾ ਕਿ ਹਿਸਾਬ ਨਹੀਂ ਦਿੰਦੇ, ਤੁਹਾਡੇ ਵੱਲੋਂ ਆ ਗਿਆ ਕਿ ਅਸੀਂ ਦਵਾਂਗੇ?
ਸਰ, ਮੈਂ ਜਿਹੜਾ ਮਰਜ਼ੀ, ਨੋ ਐਲੀਗੇਸ਼ਨ, ਕਲੀਅਰ, ਪਾਰਦਰਸ਼ੀ ਨਾਲ ਕੰਮ ਕਰਾਂਗੇ।
ਕੋਈ ਐਲੀਗੇਸ਼ਨ ਨਹੀਂ?
ਤਿੰਨ ਤਿੰਨ ਮਹੀਨੇ ਬਾਅਦ ਅਸੀਂ ਆਪਣਾ ਰਿਪੋਰਟ ਕਾਰਡ ਮੈਂਬਰਾਂ ਵਿੱਚ ਭੇਜਾਂਗੇ।
ਬਹੁਤ ਬਹੁਤ ਧੰਨਵਾਦ ਗੌਰਵ ਜੀ।
Thank you so much ਜੀ।
ਤਾਂ ਇੱਥੇ ਜਿੱਦਾਂ ਡੀਐਸ ਚਾਵਲਾ ਨੇ ਕਿਹਾ ਕਿ ਤਿੰਨ ਮਹੀਨੇ ਦੀ ਵਰਕਿੰਗ ਦਿਖਾਵਾਂਗੇ, ਉਸ ਤੋਂ ਬਾਅਦ ਅੱਗੇ ਚੱਲਾਂਗੇ, ਉਦਾਂ ਹੀ ਗੌਰਵ ਸੂਦ ਹੁਣਾਂ ਨੇ ਵੀ ਚੈਲੰਜ ਕਰ ਦਿੱਤਾ ਹੈ ਕਿ ਤਿੰਨ ਤਿੰਨ ਮਹੀਨਿਆਂ ਬਾਅਦ ਹਿਸਾਬ ਦੇਵਾਂਗੇ ਔਰ ਤਿੰਨ ਤਿੰਨ ਮਹੀਨਿਆਂ ਬਾਅਦ ਹਿਸਾਬ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਐਲੀਗੇਸ਼ਨ ਆਂਦਾ ਤਾਂ ਇੱਥੇ ਬੈਠ ਕੇ ਜਵਾਬ ਦੇਣਗੇ। ਇੱਥੇ ਦੇਖ ਸਕਦੇ ਹੋ ਕਿ ਪੂਰਾ ਯੂਥ ਔਰ ਨਾਲ ਹੀ ਜਿੰਨੀ ਇੰਡਸਟਰੀ ਹੈ ਇੱਥੇ, Cycle industry ਹੈ, ਉਹ ਇੱਥੇ ਇਕੱਠੀ ਹੋਈ ਹੋਈ ਹੈ। ਔਰ ਇਲੈਕਸ਼ਨ ਪਰਸੋਂ ਇਲੈਕਸ਼ਨ ਹੋਣਾ ਹੈ, ਪਰਸੋਂ ਜਿਹੜੇ ਨੇ ਪਤਾ ਲੱਗ ਜਾਏਗਾ ਕਿ ਆਖਰ ਇਹ ਪੂਰੀ Cycle industry ਕਿਹਨੂੰ ਆਪਣਾ ਪ੍ਰਧਾਨ ਚੁਣਦੀ ਹੈ ਔਰ ਕਿਹਦੀ ਟੀਮ ਜਿਹੜੀ ਹੈ ਉਹ United Cycle Parts Manufacturer Association ਨੂੰ ਕਮਾਂਡ ਜਾਂ ਫਿਰ ਸੰਭਲਣ ਲਈ ਜਾ ਰਹੀ ਹੈ। United Cycle and Parts Manufacturer Association the election ਇੰਨਾ ਜ਼ਿਆਦਾ ਸਰਗਰਮ ਹੋ ਗਿਆ ਹੈ ਕਿ ਹੁਣ ਇੱਕ ਦੂਜੇ ਦੇ ਉੱਤੇ ਜਿਹੜੀ ਹੈ ਸ਼ਬਦਾਵਲੀ ਦਾ ਵੀ ਧਿਆਨ ਨਹੀਂ ਰੱਖਿਆ ਜਾ ਰਿਹਾ ਹੈ ਔਰ ਖਾਸ ਕਰਕੇ ਯੂਥ ਨੂੰ ਲੈ ਕੇ ਕੁਝ ਅਜਿਹੇ ਸ਼ਬਦ ਬੋਲੇ ਗਏ ਨੇ ਜਿਨ੍ਹਾਂ ਤੇ ਇਤਰਾਜ਼ ਜਤਾਇਆ ਜਾ ਸਕਦਾ ਹੈਗਾ। ਸਰ, ਤੁਸੀਂ ਯੂਥ ਹੋ, ਪੂਰਾ ਨਾਲ ਹੈ ਨਾ ਯੂਥ ਜੁੜਿਆ ਹੋਇਆ, ਬਹੁਤ ਬੜੀ ਐਸੋਸੀਏਸ਼ਨ, ਬਹੁਤ ਬੜਾ ਇਲੈਕਸ਼ਨ ਔਰ ਯੂਥ ਨੂੰ ਅ, ਜਾ ਕੇ ਅਪਸ਼ਬਦ ਬੋਲਣੇ, ਕੀ ਲੱਗਦਾ ਕਿ ਯੂਥ ਇਸ ਨੂੰ ਅ, ਜਿਹੜੀ ਹੈ ਅ, ਸਵੀਕਾਰ ਕਰ ਪਾਏਗੀ ਜਾਂ ਯੂਥ ਕਿਸੇ ਗਰੁੱਪ ਦੇ ਨਾਲ ਜੁੜੀ ਹੋਈ ਹੈ?
ਸਰ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਸਰ, ਜੇ ਇਹ ਯੂਥ ਨੂੰ ਜੋ ਸ਼ਬਦ ਤੁਸੀਂ ਦੱਸ ਰਹੇ ਹੋ ਕਿ ਜੋ ਚੀਜ਼ਾਂ ਬੋਲ ਰਹੇ ਨੇ, ਜੇ ਯੰਗ ਐਂਟਰਪ੍ਰੈਨਿਓਰ ਨਹੀਂ ਅੱਗੇ ਆਏਗਾ ਤੇ ਉਹ ਪਿਛਲੇ ਪੁਰਾਣੇ ਕੀ ਕਰ ਰਹੇ ਇੰਨੇ ਸਾਲਾਂ ਤੋਂ? ਜੇ ਇੰਨੇ ਸਾਲਾਂ ਤੋਂ ਉਹੀ ਇਲੈਕਸ਼ਨ ਲੜਦੇ ਆ ਰਹੇ ਆ, ਫਿਰ ਯੰਗ ਕੀ ਕਰ ਰਿਹਾ?
ਜੇ ਯੂਥ ਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ, ਅਸੀਂ ਚਾਵਲਾ ਜੀ ਦੀ ਹੈਲਪ ਨਾਲ ਅਸੀਂ ਸਾਰਿਆਂ ਨੂੰ, ਉਹ ਸਾਨੂੰ ਪ੍ਰਮੋਟ ਕਰ ਰਹੇ ਆ ਕਿ ਅੱਗੇ ਤੁਸੀਂ ਵਧੋ, ਤੇ ਉਹਦੇ ਵਿੱਚ ਗਲਤੀ ਕੀ ਹੈ?
ਨਹੀਂ, ਉਹ ਇਹ ਕਹਿੰਦੇ ਆ ਕਿ ਹਰ ਸਾਲ ਨਵੀਂ ਟੀਮ ਲਿਆਉਂਦੇ ਆ, ਹਰ ਸਾਲ ਨਵੇਂ ਚਿਹਰੇ ਲਿਆਉਂਦੇ ਆ।
ਸਰ, ਹਰ ਸਾਲ ਨਵੀਂ ਆਉਣੀ ਚਾਹੀਦੀ ਹੈ, ਜਨਰੇਸ਼ਨ ਤਾਂ ਵੱਧ ਹੀ ਰਹੀ ਹੈ। ਕੋਈ ਜਨਰੇਸ਼ਨ ਇਹ ਥੋੜੀ ਹੈ ਜਿਹੜੀ ਪਿਛਲੇ ਸਾਲ ਸੀ ਉਹ ਅੱਜ ਨਹੀਂ ਹੈ। ਜਿਹੜੀ ਅੱਜ ਨਵੀਂ ਜਨਰੇਸ਼ਨ ਆਏਗੀ, ਉਹਦੇ ਨਈ ਟੈਕਨੀਕਸ ਹੈ। ਜਿਹੜੀ ਪੜ੍ਹਾਈ ਵੱਧਦੀ ਹੈ, ਉਹ ਹਰ ਸਾਲ ਨਵੀਂ ਆਉਂਦੀ ਹੈ। ਜੋ ਨਈ ਸਟੱਡੀਜ਼ ਆ ਰਹੀਆਂ, ਜਿਹੜੇ ਸਾਰੇ ਟੈਕਨੀਕਸ ਆ ਰਹੀਆਂ, ਉਹ ਹਰ ਸਾਲ ਨਵੀਂ ਆ ਰਹੀ ਹੈ ਤੇ ਉਹ ਨਏ ਬੱਚਿਆਂ ਨੂੰ ਹੀ ਪੜ੍ਹਾਈ ਜਾ ਰਹੀ ਹੈ, ਉਹ ਪੁਰਾਣਿਆਂ ਨੂੰ ਨਹੀਂ ਪੜ੍ਹਾਈ ਜਾ ਰਹੀ। ਉਹ ਤਾਂ ਪੜ੍ਹ ਲਏ ਇੰਨੇ ਸਾਲ ਪੁਰਾਣੇ। ਉਹਨਾਂ ਨੇ ਇੰਨੇ ਸਾਲ ਤੋਂ ਉਹ ਐਸੋਸੀਏਸ਼ਨ ਦੇ ਇਲੈਕਸ਼ਨ ਨੂੰ ਸਿਆਸਤ ਸਮਝ ਰਹੇ ਆ। ਜੇ ਉਹ ਸਿਆਸਤ ਨਾਲ ਹੀ ਚੱਲਣਗੇ ਤੇ ਫਿਰ ਯੰਗ ਕੀ ਕਰੇਗਾ? ਜੇ ਯੰਗ ਤਾਂ ਉੱਥੇ ਹੀ ਖੜਾ, ਜੇ ਉਹ ਲੋਕ ਆਫਿਸ ਬੇਅਰਰ ਬਣ ਰਹੇ ਨੇ, ਬਟ ਯੰਗ ਕੀ ਕਰ ਰਿਹਾ? ਯੰਗ ਕੋਲ ਤਾਂ ਟੈਕਨੀਕਸ ਹੈ, ਯੰਗ ਕੋਲ ਤਾਂ ਨਏ ਆਈਡੀਆਜ਼ ਹੈ, ਯੰਗ ਤਾਂ ਨਿਆ ਅੱਗੇ ਲੈ ਕੇ ਜਾਣਾ ਚਾਹ ਰਿਹਾ ਕਿ ਯੂਥ ਲੈ ਕੇ ਜਾਏਗਾ ਅੱਗੇ। ਉਹ ਥੋੜੀ ਕਹਿ ਰਿਹਾ ਕਿ ਹਾਂ ਨਹੀਂ ਜੀ, ਮੇਰੇ ਕੋਲ ਪੁਰਾਣੀ ਟੈਕਨੀਕਸ ਹੈ। ਉਹਦੇ ਕੋਲ ਨਏ ਸਾਰੇ ਸਿਸਟਮ ਹੈ, ਨਈ ਸਾਰੀ ਟੀਮ ਹੈ, ਨਏ ਸਾਰੇ ਬੰਦੇ ਹੈ।
ਨਹੀਂ, ਇਲੈਕਸ਼ਨ ਸਿਆਸਤ ਦਾ ਰੂਪ ਕਿਉਂ ਧਾਰਦੀ ਜਾ ਰਹੀ ਹੈ ਔਰ ਸ਼ਬਦ ਵੀ ਸਿਆਸਤਦਾਨਾਂ ਵਾਲੇ ਵਰਤਣ ਲੱਗ ਗਏ ਤੁਸੀਂ?
ਇਹ ਉਹੀ ਪੁਰਾਣੇ ਬਜ਼ੁਰਗ ਨੇ ਜੀ ਜੋ ਚਾ ਧਾਰ ਰਹੇ ਆ। ਨਏ ਯੂਥ ਤੋਂ ਕਦੇ ਸੁਣਿਆ ਕਿ ਉਹ ਕਿ ਇਲੈਕਸ਼ਨ ਕੋਈ ਮਤਲਬ ਪੋਲੀਟੀਕਲ ਵੈਂਡੇਟਾ ਹੈ? ਕੁਛ ਨਹੀਂ ਹੈ। ਇਹ ਲੋਕ ਤਾਂ ਆਪਣੇ ਆਪਣੇ ਆਈਡੀਆਜ਼ ਲਈ ਖੜੇ ਆ ਕਿ ਆਪਣੇ ਆਈਡੀਆਜ਼ ਪ੍ਰਮੋਟ ਕਰਨੇ ਆ। ਇੰਨੇ ਐਂਟਰਪ੍ਰੈਨਿਓਰ ਜਿਹੜੇ ਸਾਡੇ ਨਾਲ ਖੜੇ ਆ, ਇਹ ਸਾਰੇ ਯੰਗ ਐਂਟਰਪ੍ਰੈਨਿਓਰਸ ਨੇ, ਸਾਰੇ ਆਪ ਆਪਣੀ ਆਪਣੀ ਫੈਕਟਰੀ ਦੇ ਅੱਜ ਆਪ ਪ੍ਰੋਪਰਾਈਟਰ ਨੇ। ਉਹਦਾ ਫਾਇਦਾ ਤਾਂ ਹੀ ਸਾਨੂੰ ਮਿਲੇਗਾ ਜਦ ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਜੇ ਇਹ ਅੱਗੇ ਕੁਝ ਬਣਨਗੇ। ਜੇ ਇਹ ਨਹੀਂ ਕੁਝ ਬਣਨਗੇ, ਫਿਰ ਕੁਝ ਨਹੀਂ ਕਰ ਸਕਦੇ। ਫਿਰ ਤਾਂ ਉਹ ਪੁਰਾਣੇ ਆਈਡੀਆ ਦੀ ਚੱਲ ਰਹੇ ਆ, ਫਿਰ ਇੰਡਸਟਰੀ ਉਹੀ ਇੰਨੇ ਸਾਲ ਪੁਰਾਣੀ ਸੀ, ਅੱਜ ਵੀ ਉਹੀ ਪੁਰਾਣੀ ਚੱਲੇਗੀ।
ਠੀਕ ਹੈ, ਆਖਰੀ ਸਵਾਲ ਹੈ, ਕਿਆ ਯੂਥ ਡੀਐਸ ਚਾਵਲਾ ਜੀ ਦੀ ਅਗਵਾਈ ਦੇ ਵਿੱਚ ਲੱਗ ਰਿਹਾ ਕਿ ਸਹੀ ਦਿਸ਼ਾ ਵੱਲ ਚੱਲ ਰਹੀ ਹੈਗੀ?
ਬਿਲਕੁਲ ਚੱਲ ਰਹੀ ਹੈ ਜੀ। ਅਸੀਂ ਤਾਂ ਹੀ ਸਾਰਿਆਂ ਤੋਂ ਨਾਲ ਅਸੀਂ ਪ੍ਰਭਾਵਿਤ ਹੋਏ ਹਾਂ, ਤਾਂ ਹੀ ਆਏ ਹਾਂ ਅਸੀਂ ਨਾਲ, ਨਹੀਂ ਤਾਂ ਕਿਉਂ ਯੂਥ ਆਏਗਾ? ਯੂਥ ਕਦੇ ਸੁਣਿਆ ਫੈਕਟਰੀ ਤੋਂ ਉੱਠ ਕੇ, ਤਾਂ ਕਾਰਾਂ ਤੋਂ ਉੱਠ ਕੇ ਆ ਰਿਹਾ? ਜੇ ਉਹ ਉੱਠ ਕੇ ਆ ਰਿਹਾ, ਤੁਸੀਂ ਇੰਨਾ ਇੰਨਾ ਰਸ਼ ਦੇਖਿਆ, ਇੰਨੇ ਯੂਥ ਦੇਖਿਆ, ਉਹ ਤਾਂ ਹੀ ਆਇਆ ਜਦ ਉਹਦੇ ਕੋਲ ਆਈਡੀਆਜ਼ ਨਹੀਂ ਆ। ਉਹ ਦੇਖ ਕੇ ਆਇਆ ਕਿ ਚਾਵਲਾ ਜੀ ਸਾਰਿਆਂ ਨੂੰ ਪ੍ਰਮੋਟ ਕਰ ਰਹੇ ਆ। ਉਹ ਇਹ ਨਹੀਂ ਦੇਖ ਰਹੇ ਕਿ ਪੁਰਾਣੇ ਬੰਦੇ ਸਾਰੇ ਆ, ਉਹ ਦੇਖ ਰਹੇ ਕਿ ਯੂਥ ਸਾਰਾ ਅੱਗੇ ਚੱਲ ਰਿਹਾ, ਤਾਂ ਉਹ ਨਾਲ ਚੱਲ ਰਹੇ ਆ।
ਡੋਰ ਟੂ ਡੋਰ ਚੋਣ ਪ੍ਰਚਾਰ ਇੱਕ ਤਰ੍ਹਾਂ ਦੇ ਨਾਲ ਕੀਤਾ ਗਿਆ ਹੈਗਾ। ਹਾਲਾਂਕਿ ਸਾਈਕਲ ਪਾਰਟਸ ਐਸੋਸੀਏਸ਼ਨ ਦਾ ਇਹ ਚੁਣਾਵ ਹੈਗਾ, ਲੇਕਿਨ ਇਹਨੂੰ ਸਿਆਸਤ ਦਾ ਅਖਾੜਾ ਜ਼ਰੂਰ ਬਣਦਾ ਹੋਇਆ ਦੇਖਿਆ ਜਾ ਰਿਹਾ ਹੈਗਾ। ਗੱਲਬਾਤ ਕਰ ਲੈਂਦੇ ਆ। ਸਰ, ਇੰਡਸਟਰੀਲਿਸਟ ਦਾ ਇਹ ਇਲੈਕਸ਼ਨ ਹੈਗਾ, ਲੇਕਿਨ ਸਿਆਸਤ ਦਾ ਅਖਾੜਾ ਬਣਦਾ ਹੋਇਆ ਨਜ਼ਰ ਆ ਰਿਹਾ।
ਦੇਖੋ ਜੀ, ਇਹ ਹੁਣ ਸਿਆਸਤ ਕਰਨ ਵਾਲੇ ਜਾਣਨ ਕਿ ਉਹਨਾਂ ਨੇ ਸਿਆਸਤ ਕਿਹੜੀ ਗੱਲੋਂ ਕਰਨੀ ਆ। ਅਸੀਂ ਇੰਡਸਟਰੀ ਤੇ ਪਹਿਰਾ ਦੇ ਰਹੇ ਹਾਂ, ਠੋਕ ਵਜਾ ਕੇ ਪਹਿਰਾ ਦੇਵਾਂਗੇ, ਚਾਹੇ ਕੋਈ ਅਫਸਰ ਹੋਵੇ ਚਾਹੇ ਸਰਕਾਰ ਹੋਵੇ। ਜਦੋਂ ਜਦੋਂ ਇੰਡਸਟਰੀ ਦੇ ਖਿਲਾਫ ਚੱਲੂ, ਅਸੀਂ ਉਹਨਾਂ ਦਾ ਘੜਾ ਚੁਰਾਹੇ ਜਾ ਕੇ ਭੰਨਾਂਗੇ।
ਇਹੋ ਹੀ ਮੈਂ ਕਹਿ ਰਿਹਾ, ਸ਼ਬਦਾਂ ਦਾ ਕ- ਖਿਆਲ ਨਹੀਂ ਰੱਖਿਆ ਜਾ ਰਿਹਾ ਹੈ ਨਾ, ਮਰਿਆਦਾ ਭੁੱਲਦੇ ਜਾ ਰਹੇ, ਚਾਹੇ ਤੁਸੀਂ ਚਾਹੇ ਦੂਜਾ ਗੁੱਟ। ਉਹ ਨੌਜਵਾਨਾਂ ਨੂੰ ਕੁਝ ਹੋਰ ਨਾਮ ਨਾਲ ਬੁਲਾ ਰਹੇ ਹੈ, ਹਿਸਾਬ ਦੇ ਦੇਣ ਲਈ ਕੁਝ ਹੋਰ ਨਾਮ ਵਰਤੇ ਜਾ ਰਹੇ ਆ। ਇਹ ਇਹ ਠੀਕ ਹੈ?
ਮੈਂ ਆਪਣੇ ਗਰੁੱਪ ਦੀ ਜ਼ਿੰਮੇਵਾਰੀ ਲੈ ਸਕਦਾ। ਸਾਡੀ ਟੀ ਐਮ ਡੀ ਐਸ ਚਾਵਲਾ ਦੀ ਕੋਈ ਵੀ ਮੈਂਬਰ, ਕੋਈ ਵੀ ਕੈਂਡੀਡੇਟ ਕੋਈ ਐਸਾ ਸ਼ਬਦ ਨਹੀਂ ਵੱਜੂਗਾ ਜਿਹੜਾ ਗੈਰ ਸੱਭਿਅਕ ਹੋਵੇ। ਇਹ ਸਾਰੇ ਸਾਡੇ ਜਿਹੜੇ ਦੂਜੇ ਪਾਸੇ ਇਲੈਕਸ਼ਨ ਲੜ ਰਹੇ ਆ, ਸਾਡੇ ਭਰਾ, ਸਾਡੇ ਸਤਿਕਾਰਯੋਗ ਨੇ, ਵੱਡੇ ਛੋਟੇ ਭਰਾ ਨੇ। ਸਾਡੇ ਵੱਲੋਂ ਕੋਈ ਲਫ਼ਜ਼ ਨਹੀਂ ਨਿਕਲੂਗਾ। ਜਿਹੜਾ ਕੋਈ ਉਹ ਲਫ਼ਜ਼ ਕੱਢ ਰਹੇ, ਉਹਨਾਂ ਨੂੰ ਮੁਬਾਰਕ ਹੈ।
ਅੱਛਾ, ਪਰਸੋਂ ਹੁਣ ਕੀ ਨਤੀਜਾ ਦੇਖਦੇ ਹੋ?
ਆ ਆ ਤੁਸੀਂ ਆ ਦੇਖਿਆ, ਡੋਰ ਟੂ ਡੋਰ ਤਿੰਨ ਸਾਢੇ ਤਿੰਨ ਸੌ ਮੈਂਬਰ ਸਾਡੇ ਲਈ ਵੋਟਾਂ ਮੰਗ ਰਿਹਾ। ਇਹ ਤਾਂ ਆਵਾਮ ਜਦੋਂ ਤੁਰਦਾ ਨਾ, ਤਾਂ ਫਿਰ ਫੈਸਲਾ ਪਰਮਾਤਮਾ ਨੇ ਕਰਨਾ, ਤੁਹਾਡੇ ਸਾਹਮਣੇ ਹੋਏਗਾ।
ਤੇ ਫੈਸਲਾ ਜਿਹੜਾ ਸਾਢੇ ਤਿੰਨ ਸੌ ਲੋਕਾਂ ਨੇ ਕਰਨਾ ਹੈ ਔਰ ਕ- ਤਕਰੀਬਨ ਦੱਸ ਰਹੇ ਹੈ ਕਿ ਇਸ ਤੋਂ ਕਿਤੇ ਜ਼ਿਆਦਾ ਹਜ਼ੂਮ ਜਿਹੜਾ ਹੈ ਇਹਨਾਂ ਦੇ ਨਾਲ ਅੱਜ ਚੱਲ ਰਿਹਾ ਸੀਗਾ। ਪਰਸੋਂ ਇੰਤਜ਼ਾਰ ਖਤਮ ਹੋ ਜਾਏਗਾ ਕਿ ਆਖਰ ਐਡੀ ਵੱਡੀ ਐਸੋਸੀਏਸ਼ਨ ਦੀ ਪ੍ਰਧਾਨਗੀ ਕੌਣ ਔਰ ਕਿਹੜਾ ਗਰੁੱਪ ਕਰਦਾ ਹੋਇਆ ਨਜ਼ਰ ਆਏਗਾ। Ludhiana ਦਾ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana live.